ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅਮਨਦੀਪ ਕੌਰ ਦਾ ਵਿਵਾਦ ਦੇ ਨਾਲ ਪੁਰਾਣਾ ਨਾਤਾ ਹੈ। ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਇਸ ਮਹਿਲਾ ਕਾਂਸਟੇਬਲ ਨੂੰ ਤਾਇਨਾਤ ਕੀਤਾ ਗਿਆ ਸੀ, ਪਰ ਉੱਥੇ ਵੀ ਇਸ ਦੀ ਲਾਪਰਵਾਹੀ ਸਾਹਮਣੇ ਆਈ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਕੀਤੀ ਗਈ ਤਾਂ ਮਾਨਸਾ ਦੇ ਐਸਐਸਪੀ ਨੇ ਤੁਰੰਤ ਇਸ ਨੂੰ ਹਟਾ ਦਿੱਤਾ ਗਿਆ ਸੀ। ਆਖਿਰ ਹੋਰ ਕੀ ਕੁਝ ਇਸ ਦੇ ਨਾਲ ਨਾਤਾ ਜਿਹੜਾ ਕਿ ਜੁੜਿਆ ਹੋਇਆ ਹੈ, ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮਾਨਸਾ ਤੋਂ ਪੱਤਰਕਾਰ ਸੰਜੀਵ ਲੱਕੀ। ਜਾਣਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਕੋਲ ਕੀ ਅਪਡੇਟ ਹੈ।
ਹਾਂਜੀ ਸੰਜੀਵ ਲੱਕੀ ਜੀ, ਇੱਕ ਮਾਮਲਾ ਸਾਹਮਣੇ ਆ ਰਿਹਾ ਜੋ ਮਾਨਸਾ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਕਿ ਜਿਹੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਆ ਵੀ ਉਹਦਾ ਜਿਹੜਾ ਨਾਤਾ ਕਾਫੀ ਪੁਰਾਣਾ, ਕਿਉਂਕਿ ਜਦੋਂ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਦੀ ਵੀ ਸੁਰੱਖਿਆ ਦੇ ਵਿੱਚ ਵੀ ਇਸ ਜਿਹੜੀ ਕਾਂਸਟੇਬਲ ਨੂੰ ਤਾਇਨਾਤ ਕੀਤਾ ਗਿਆ ਸੀ। ਇਸ ਮਾਮਲੇ ਲੈ ਕੇ ਤੁਹਾਡੇ ਕੋਲ ਕੀ ਅਪਡੇਟ ਹੈ ਜੀ?
ਰੀਨਾ, ਦੱਸਣਾ ਚਾਹੂੰਗਾ ਜਿਸ ਤਰ੍ਹਾਂ ਜਿਹੜਾ ਇਹ ਅਮਨਦੀਪ ਕੌਰ ਹੈ, ਜਿਹੜੀ ਮੁਟਿਆਰ ਹੈ ਕਿ ਜਿਹੜੀ ਥਾਰ ਦੇ ਵਿੱਚ ਨਸ਼ੇ ਨਾਲ ਪਕੜੀ ਗਈ ਹੈ, ਇਹ ਪਹਿਲਾਂ ਸਿੱਧੂ ਮੂਸੇਵਾਲੇ ਦੀ ਜਿਹੜੀ ਜਦੋਂ ਛੋਟਾ ਸਿੱਧੂ ਮੂਸੇਵਾਲਾ ਹਵੇਲੀ ਦੇ ਵਿੱਚ ਆਇਆ ਹੈਗਾ, ਉਸ ਤਰ੍ਹਾਂ ਇਹ ਜਿਹੜੀ ਇਹਨਾਂ ਦੀ ਸਿਕਿਉਰਿਟੀ ਦੇ ਵਿੱਚ ਤੈਨਾਤ ਸੀ ਤੇ ਉਸ ਤੋਂ ਬਾਅਦ ਹੀ ਜਦੋਂ ਇਹ ਤੈਨਾਤ ਸੀ ਤਾਂ ਜਿਹੜਾ ਇਹਦੇ ਨਾਲ ਇੱਕ ਜਿਹੜਾ ਐਂਬੂਲੈਂਸ ਵਾਲਾ ਜਿਹੜਾ ਲੜਕਾ ਹੈਗਾ ਬਲਵਿੰਦਰ ਸਿੰਘ, ਉਹ ਹਵੇਲੀ ਦੇ ਵਿੱਚ ਆਉਣ ਜਾਣ ਉਹਦਾ ਲੱਗਿਆ ਰਹਿੰਦਾ ਸੀ। ਇਸ ਨੂੰ ਲੈ ਕੇ ਜਿਹੜੇ ਸਿੱਧੂ ਮੂਸੇਵਾਲੇ ਦੇ ਸਮਰਥਕ ਸੀਗੇ, ਜਿਹੜੇ ਉੱਥੇ ਹਵੇਲੀ ਦੇ ਵਿੱਚ ਰਹਿੰਦੇ ਸੀ, ਜਿਹੜੇ ਹਰ ਟਾਈਮ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਨਾਲ ਰਹਿੰਦੇ ਨੇਗੇ, ਉਹਨਾਂ ਨੇ ਸ਼ੰਕਾ ਪ੍ਰਗਟਾਈ ਵੀ ਕਿ ਇਹ ਸਿਕਿਉਰਿਟੀ ਦੇ ਵਿੱਚ ਕਿਤੇ ਨਾ ਕਿਤੇ ਲੱਗਦਾ ਵੀ ਕਿਤੇ ਨਾ ਕਿਤੇ ਗਲਤੀ ਹੋ ਸਕਦੀ ਹੈ। ਇਸ ਨੂੰ ਲੈ ਕੇ ਐਸਐਸਪੀ ਸਾਹਿਬ ਨੂੰ ਇਹਦੀ ਕੰਪਲੇਂਟ ਵੀ ਕੀਤੀ ਗਈ। ਉਸ ਤੋਂ ਬਾਅਦ ਜਿਹੜੀ ਅਮਨਦੀਪ ਸੀਗੀ ਉਹਨੂੰ ਸਿਕਿਉਰਿਟੀ ਦੇ ਵਿੱਚੋਂ ਹਟਾ ਦਿੱਤਾ ਗਿਆ ਹੈਗਾ। ਜੀ ਰੀਨਾ।
ਜੀ ਸੰਜੀਵ ਜੀ, ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਆਈ ਹੋਵੇ, ਕਿਉਂਕਿ ਚਲੋ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਸੁਰੱਖਿਆ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਕੋਈ ਖਤਰਾ ਹੋ ਸਕਦਾ, ਕੀ ਉੱਥੇ ਕੋਈ ਇਸ ਤਰੀਕੇ ਦੀ ਹਰਕਤ ਕੋਈ ਸਾਹਮਣੇ ਆਈ ਸੀ ਜਿਸ ਕਰਕੇ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਜਿਹੜਾ ਕਿ ਡਰ ਮਹਿਸੂਸ ਹੋਇਆ? ਕਿਉਂਕਿ ਪਹਿਲਾਂ ਹੀ ਸਿੱਧੂ ਮੂਸੇਵਾਲੇ ਕਰਕੇ ਜਿਹੜਾ ਕਿ ਪਰਿਵਾਰ ਵੈਸੇ ਹੀ ਇਸ ਮਾਹੌਲ ਦੇ ਵਿੱਚ ਜੀ ਰਿਹਾ ਸੀ, ਪਰ ਦੂਜੇ ਪਾਸੇ ਜਿਵੇਂ ਅਮਨਦੀਪ ਕੌਰ ਦੇ ਬਾਰੇ ਹੁਣ ਨਿੱਤ ਨਵੇਂ ਤੋਂ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕੀ ਹਵੇਲੀ ਦੇ ਵਿੱਚ ਕੋਈ ਅਜਿਹੀ ਹਰਕਤ ਕੀਤੀ ਗਈ ਸੀ?
ਇਸ ਮੈਂ ਦੱਸਣਾ ਚਾਹੂੰਗਾ ਜਿਸ ਤਰ੍ਹਾਂ ਕੋਈ ਵੀ ਇਸ ਤਰ੍ਹਾਂ ਦੀ ਪਹਿਲਾਂ ਕੋਈ ਹਰਕਤ ਸਾਹਮਣੇ ਨਹੀਂ ਆਈ, ਬਸ ਸਿਰਫ ਉਹਨਾਂ ਨੇ ਜਦੋਂ ਦੇਖਿਆ ਗਿਆ ਵੀ ਜਿਹੜੇ ਇਹਨੂੰ ਮਿਲਣ ਵਾਸਤੇ ਜਿਹੜੇ ਬੰਦੇ ਬਾਹਰੋਂ ਆਉਂਦੇ ਨੇਗੇ, ਜਿਹੜੇ ਬਲਵਿੰਦਰ ਸਿੰਘ ਸੀਗਾ ਉਹਦੇ ਨਾਲ ਵੀ ਪਹਿਲਾਂ ਦੋ ਤਿੰਨ ਵਾਰੀ ਜਿਹੜੇ ਲੜਕੇ ਕੋਈ ਨਾਲ ਆਏ ਸੀ, ਇਸ ਨੂੰ ਲੈ ਕੇ ਜਦੋਂ ਪਰਿਵਾਰ ਨੇ ਥੋੜ੍ਹਾ ਜਿਹਾ ਖਤਰਾ ਮਹਿਸੂਸ ਕੀਤਾ ਤਾਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਕੀਤੀ, ਤਾਂ ਐਸਐਸਪੀ ਸਾਹਿਬ ਨੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਅਮਨਦੀਪ ਕੌਰ ਸੀ ਇਹਨੂੰ ਸਿਕਿਉਰਿਟੀ ਦੇ ਵਿੱਚੋਂ ਹਟਾ ਦਿੱਤਾ ਗਿਆ ਸੀ। ਤੇ ਇਹਦੇ ਪਹਿਲਾਂ ਵੀ ਸੁਣਨ ਦੇ ਵਿੱਚ ਆਇਆ ਵੀ ਇਹਨਾਂ ਦੀ ਜਿਹੜੀ ਸਰਵਿਸ ਦੇ ਵਿੱਚ ਕਈ ਵਾਰ ਇਹਨਾਂ ਦੇ ਤਬਾਦਲੇ ਹੋ ਚੁੱਕੇ ਨੇ, ਸਸਪੈਂਡ ਵੀ ਹੋ ਚੁੱਕੇ ਨੇ। ਜੀ ਰੀਨਾ।
ਜੀ ਜੀ ਹੁਣ ਇਸ ਮਾਮਲੇ 'ਚ ਜਾਂ ਕੋਈ ਪਰਿਵਾਰਕ ਮੈਂਬਰਾਂ ਦਾ ਜਾਂ ਫਿਰ ਕਿਸੇ ਪੁਲਿਸ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਆਇਆ, ਕਿਉਂਕਿ ਇੱਕ ਜਿਹੜਾ ਵਿਸ਼ਾ ਕਾਫੀ ਚਰਚਾ ਦਾ ਮੁੱਦਾ ਬਣਿਆ ਹੋਇਆ।
ਰੀਨਾ, ਦੱਸਣਾ ਚਾਹੂੰਗਾ ਜਿਸ ਤਰ੍ਹਾਂ ਜਿਹੜੀ ਇਹ ਗੱਲ ਹੈ ਹੁਣੀ ਤਕਰੀਬਨ ਇੱਕ ਦੋ ਦਿਨ ਪਹਿਲਾਂ ਹੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਹੋ ਸਕਦਾ ਕਿ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰੇ, ਕਿਉਂਕਿ ਪਹਿਲਾਂ ਜਿਹੜੇ ਇਹ ਕੋਈ ਮਹੀਨਾ ਦੋ ਮਹੀਨੇ ਜਿਹੜੇ ਸਿਕਿਉਰਿਟੀ ਦੇ ਵਿੱਚ ਲਗਾਏ ਨੇ ਉਦੋਂ ਕੀ ਕੁਝ ਹੋਇਆ, ਕੌਣ ਕੌਣ ਬੰਦੇ ਮਿਲਣ ਆਏ ਨੇ, ਇਹਦੀ ਇਨਵੈਸਟੀਗੇਸ਼ਨ ਹੈ, ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕੁਝ ਕਹਿ ਸਕਦਾ। ਲੇਕਿਨ ਪਰਿਵਾਰ ਦੀ ਤਰਫ ਤੋਂ ਕੋਈ ਵੀ ਅਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ, ਨਾ ਹੀ ਕੋਈ ਪੁਲਿਸ ਦਾ ਬਿਆਨ ਸਾਹਮਣੇ ਆਏਗਾ। ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗ ਸਕਦਾ। ਜੀ ਰੀਨਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸੰਜੀਵ ਲੱਕੀ ਜੀ।